ਪਹਿਲੇ ਪੰਜ ਦਸ ਮਿੰਟ ਤਾਂ ਆਪਾਂ ਗੱਲ ਹੀ ਨਹੀਂ ਕੀਤੀ ਵੀਰ ਭਾਜੀ ਨਾਲ ਕਿ ਯਾਰ ਇੰਨਾ ਸੋਹਣਾ ਗਾਣਾ ਕੋਈ ਕਿਵੇਂ, ਕਿਉਂਕਿ ਗਾਣੇ ਹੋਰ ਵੀ ਬਹੁਤ ਸੋਹਣੇ ਆ, ਇੰਨੇ ਸੌਖੇ ਸ਼ਬਦ, ਇੰਨੇ ਸੌਖੇ ਸ਼ਬਦਾਂ ਨੂੰ ਇੱਕ ਗਾਣੇ 'ਚ, ਮਤਲਬ ਇੱਕ ਪੂਰੀ ਮੈਨੂੰ ਪੂਰੀ ਫਿਲਮ ਲੱਗ ਰਹੀ ਸੀ ਉਹ। ਸੋ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਜੀ ਇਹ ਗਾਣਾ ਮੈਂ ਆਪਣੀ ਬੇਟੀ ਨੂੰ ਡੈਡੀਕੇਟ ਕਰੂੰਗਾ ਜੀ, ਤੇ ਮੈਂ ਉਨੀ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ ਆ ਐਜ਼ ਅ ਡਾਇਰੈਕਟਰ ਨਹੀਂ, ਐਜ਼ ਅ ਫਾਦਰ। ਸੋ
ਜਦੋਂ ਮਾਡਰਨ ਵਿਆਹ ਹੁੰਦੇ ਆ, ਇੱਦਾਂ ਹੁੰਦੇ ਆ, ਹੁਣ ਉੱਥੇ ਦਰੀਆਂ ਖੇਸ ਤਾਂ ਚੱਲਦੇ ਨਹੀਂ, ਉੱਥੇ ਤਾਂ ਉਹਨਾਂ ਨੇ ਬੈੱਡ ਸ਼ੀਟ ਚੱਲਦੀਆਂ ਨੇ, ਉੱਦਾਂ ਪੈਕਿੰਗਾਂ ਚੱਲਦੀਆਂ ਨੇ। ਸੋ ਉਹਦੇ ਹਾਂ, ਉਹ ਤੁਹਾਡੀ ਭਾਵਨਾ ਉਹੀ ਰਹਿੰਦੀ ਹੈ। ਜਦੋਂ ਇੱਕ ਪਿਓ ਜਾਂ ਇੱਕ ਮਾਂ ਆਪਣੀ ਧੀ ਨੂੰ ਕੁਛ ਚੀਜ਼ਾਂ ਦਿੰਦੀ ਹੈ, ਭਾਵਨਾ ਕਦੇ ਵੀ ਨਹੀਂ ਬਦਲੀ। ਜਦੋਂ ਸ਼ੁਰੂਆਤ ਤੋਂ ਦੇਣ ਦਾ ਜਿਹੜਾ ਰਿਵਾਜ ਚੱਲਿਆ, ਮੈਨੂੰ ਲੱਗਦਾ ਉਹ ਖੁਸ਼ੀ ਉਹੀ ਹੈ।
ਮੈਨੂੰ ਮੇਰੀ ਪਹਿਲੀ ਬੇਟੀ ਹੋਈ ਆ ਤੇ ਮੈਨੂੰ ਜ਼ਿਆਦਾ ਖੁਸ਼ੀ ਹੋਈ ਆ। ਉਹ ਹੁਣ ਨਿੱਕੇ ਨਿੱਕੇ ਮੂਮੈਂਟ ਜਦੋਂ ਮੇਰੇ ਨਾਲ ਸ਼ੇਅਰ ਕਰਦੀ, ਹੁਣ ਸਕੂਲ ਜਾਣ ਲੱਗੀ ਆ ਇਸ ਸਾਲ, ਤੇ ਉਹ ਮੇਰੇ ਤੋਂ ਹੀ ਤਿਆਰ ਹੁੰਦੀ ਆ, ਤੇ ਉਹ ਮੈਂ ਹੀ ਛੱਡ ਕੇ ਉਹਨੂੰ ਆਉਣਾ, ਤੇ ਮੈਂ ਉਹਨੂੰ ਬਾਰਾਂ ਵਜੇ ਛੁੱਟੀ ਹੁੰਦੀ ਹੈ ਤੇ ਮੈਂ ਆਪਣੇ ਆਫਿਸ ਤੋਂ ਅੱਧੇ ਘੰਟੇ ਦੀ ਬ੍ਰੇਕ ਲੈ ਕੇ ਉਹਨੂੰ ਲੈ ਕੇ ਘਰ ਛੱਡ ਕੇ ਆਉਣਾ। ਸੋ ਉਹਦੀ ਅਟੈਚਮੈਂਟ ਇੱਕ ਫਾਦਰ ਨਾਲ ਜ਼ਿਆਦਾ ਹੁੰਦੀ ਆ।
ਜ਼ਿਆਦਾ ਹੁੰਦੀ ਹੈ।
ਧੀਆਂ ਦੀ ਹੁੰਦੀ ਫਾਦਰ ਨਾਲ।
ਹਾਂਜੀ ਹਾਂਜੀ
ਜੀ ਬਿਲਕੁਲ।
ਉਹ ਬਾਹਰ ਹੈ ਤੇ ਮੈਨੂੰ ਤਾਂ ਉਹਦੀ ਜਦੋਂ ਵੀ ਆਉਂਦੀ ਹੈ ਹਰ ਵਾਰ ਵਿਦਾਈ ਕਰਨੀ ਪੈਂਦੀ ਹੈ ਤੇ ਮੈਨੂੰ ਉਹੀ ਤਕਲੀਫ ਹੈ। ਮੈਂ ਇੱਕਦਮ ਜਦੋਂ ਉਹਨੂੰ ਛੱਡਿਆ ਤਾਂ ਕਹਿੰਦੇ ਵੀ ਅੰਦਰ ਤਾਂ ਆ ਨਹੀਂ ਸਕਦੇ, ਮੈਂ ਵਾਪਸ ਗੱਡੀ 'ਚ ਬੈਠ ਗਈ। ਮੈਂ ਕਹਿ ਵੀ ਰਹੀ ਸੀ ਹਸਬੈਂਡ ਨੂੰ ਕਿ ਵੀ ਆਪਾਂ ਘੰਟਾ ਕੁ ਰੁਕਦੇ ਹਾਂ, ਜਦੋਂ ਇਹਨੇ ਸਾਰਾ ਕਰਤਾ ਤੇ ਸ਼ੀਸ਼ੇ 'ਚੋਂ ਐਵੇਂ ਤਾਂ ਕਰਨ ਆਊਗੀ ਨਾ। ਤਾਂ ਉਹ ਕਹਿੰਦੇ ਉਹਦੇ ਨਾਲ ਕੀ ਹੋ ਜੂ। ਉਹਨੇ ਵੀ ਕਿਹਾ ਮੰਮਾ ਨਹੀਂ ਤੁਸੀਂ ਜਾਓ, ਕਿਉਂਕਿ ਉਹ ਵੀ ਅੰਦਰੋਂ ਭਰੀ ਹੋਈ ਸੀ। ਤਾਂ ਮੈਂ ਇੱਕਦਮ ਹੀ ਬਸ ਉੱਥੇ ਜਿਵੇਂ ਟੈਕਸੀ ਜਦੋਂ ਖੜ੍ਹਦੀ ਇੱਕਦਮ ਹੀ ਹੱਗ ਕੀਤਾ ਤਾਂ ਦੌੜੀ ਮੈਂ, ਫਿਰ ਲੱਗਿਆ ਕਿ ਨਹੀਂ ਹੁਣ ਉਹ ਹੋਣਾ। ਮੈਂ ਆਪਣੀ ਗੋਗਲਸ ਲਗਾਈ ਤੇ ਮੈਂ ਨਾਲ ਹੀ ਟਰਨ ਲੈ ਗਈ। ਤੇ ਮਾਂ ਬੇਟੀ ਤੋਂ ਛੁਪਾਉਂਦੀ ਹੈ, ਬੇਟੀ ਮਾਂ ਤੋਂ ਛੁਪਾਉਂਦੀ ਹੈ, ਲੇਕਿਨ ਅੰਦਰੋਂ ਪਤਾ ਹੁੰਦਾ ਦੋਨਾਂ ਨੂੰ ਵੀ ਦੁੱਖ ਉਹਨੂੰ ਵੀ ਹੈ ਮੈਨੂੰ ਵੀ ਹੈ।
ਹਾਂ।
ਬੱਚੇ ਤਾਂ ਮਾਂ ਤਾਂ ਹਮੇਸ਼ਾ ਹੀ ਚਾਹੁੰਦੀ ਹੈ ਮੇਰੇ ਆਲੇ ਦੁਆਲੇ ਘੁੰਮਣ, ਅੱਖਾਂ ਮੂਹਰੇ ਹੀ ਰਹਿਣ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਕੱਲ ਗੀਤ ਰਿਲੀਜ਼ ਹੋ ਰਿਹਾ ਹੈ Dheeye ਤੇ ਜਨਜੋਤ ਸਰ ਤੇ seema kaushal ਮੈਮ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮੁਬਾਰਕਾਂ ਗਾਣੇ ਲਈ, ਬਹੁਤ ਸੋਹਣਾ ਗਾਣਾ ਹੈ, ਬਹੁਤ ਸੋਹਣਾ ਕਨਸੈਪਟ ਹੈ ਤੇ ਇੰਨੇ ਸੋਹਣੇ ਸੋਹਣੇ ਆਈਡੀਆਜ਼ ਕਿੱਥੋਂ ਆਉਂਦੇ ਤੁਹਾਨੂੰ?
ਇਹ ਤਾਂ ਜੀ ਜਿੰਨੀ ਸੋਹਣੀ ਗੱਲ ਲਿਖੀ ਜਾਊਗੀ, ਆਈਡੀਆਜ਼ ਉੱਥੋਂ ਹੀ ਆਉਂਦੇ ਆ। ਸੋ ਜਿਹੜਾ ਧੁਰ ਜਿਹੜਾ ਉਹ ਬੜਾ ਸੋਹਣਾ ਸੀ, ਸੋ ਆਈਡੀਆਜ਼ ਫਿਰ ਅਸੀਂ ਕੋਸ਼ਿਸ਼ ਕਰ ਸਕਦੇ ਹਾਂ, ਸਾਡੀ ਕੋਸ਼ਿਸ਼ ਤੁਹਾਨੂੰ ਵਧੀਆ ਲੱਗੀ, ਸੋ ਅਸੀਂ ਬਲੈਸਡ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਗਾਣਾ ਵਧੀਆ ਲੱਗ ਰਿਹਾ।
ਸਟਰੋਂਗ ਹੈ
ਜੋ ਅਸੀਂ ਡਿਲੀਵਰ ਕਰਨਾ ਚਾਹੁੰਦੇ ਸੀ ਉਹ ਇਮੋਸ਼ਨਸ ਡਿਲੀਵਰ ਹੋਪ ਹੋਏ ਹੋਣਗੇ।
ਜੀ।
ਤੇ ਹਾਂਜੀ
ਆਮ ਸ਼ੋਰ ਹਰ ਧੀ ਇਸ ਗਾਣੇ ਨਾਲ ਖੁਦ ਨੂੰ ਕਨੈਕਟ ਕਰ ਪਾਏਗੀ, ਹਰ ਮਾਂ ਕਨੈਕਟ ਕਰ ਪਾਏਗੀ। ਜਿੰਨਾ ਸੋਹਣਾ ਹਨਾ ਵੀਰ ਸਰ ਨੇ ਲਿਖਿਆ, ਤੁਸੀਂ ਓਨਾ ਹੀ ਸੋਹਣਾ ਅੱਗੇ ਡਾਇਰੈਕਟ ਕੀਤਾ।
ਜੀ, thank you,
ਲੱਗਦਾ ਹੀ ਨਹੀਂ ਕਿ ਦੋ ਬੰਦਿਆਂ ਦੇ, ਲੱਗਦਾ ਇੱਕੋ ਬੰਦੇ ਨੇ ਜਿਹਨੇ ਲਿਖਿਆ ਉਹਨੇ ਡਾਇਰੈਕਟ ਕਰ ਦਿੱਤਾ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਚੀਜ਼ ਵੀ ਕਿ ਜਿੰਨਾ ਸੋਹਣੇ ਤਰੀਕੇ ਨਾਲ ਲਿਖੀ ਗਈ ਹੋਵੇ ਉਨੀ ਸੋਹਣੇ ਤਰੀਕੇ ਨਾਲ ਅੱਗੇ ਫਿਲਮਾਏ ਵੀ ਜਾਏ ਉਹ ਚੀਜ਼।
thank you.
ਤੇ ਤੁਸੀਂ ਜਦੋਂ ਇਹ ਸੀਨ ਡਾਇਰੈਕਟ ਕਰ ਰਹੇ ਸੀਗੇ ਤੇ ਕੀ ਚੀਜ਼ ਥਾਟ ਕੀ ਸੀ ਮਾਈਂਡ ਦੇ ਵਿੱਚ?
ਥਾਟ ਕੁਛ ਨਹੀਂ ਸੀਗਾ। ਜਦੋਂ ਮੈਂ ਗਾਣਾ ਸੁਣਿਆ ਤੇ ਪਹਿਲੇ ਪੰਜ ਦਸ ਮਿੰਟ ਤਾਂ ਆਪਾਂ ਗੱਲ ਹੀ ਨਹੀਂ ਕੀਤੀ ਵੀਰ ਭਾਜੀ ਨਾਲ ਕਿ ਯਾਰ ਇੰਨਾ ਸੋਹਣਾ ਗਾਣਾ ਕੋਈ ਕਿਵੇਂ, ਕਿਉਂਕਿ ਗਾਣੇ ਹੋਰ ਵੀ ਬਹੁਤ ਸੋਹਣੇ ਆ, ਇੰਨੇ ਸੌਖੇ ਸ਼ਬਦ, ਇੰਨੇ ਸੌਖੇ ਸ਼ਬਦਾਂ ਨੂੰ ਇੱਕ ਗਾਣੇ 'ਚ, ਮਤਲਬ ਇੱਕ ਪੂਰੀ, ਮੈਨੂੰ ਪੂਰੀ ਫਿਲਮ ਲੱਗ ਰਹੀ ਸੀ ਉਹ।
ਹੂੰ।
ਸੋ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਜੀ ਇਹ ਗਾਣਾ ਮੈਂ ਆਪਣੀ ਬੇਟੀ ਨੂੰ ਡੈਡੀਕੇਟ ਕਰੂੰਗਾ ਜੀ, ਤੇ ਮੈਨੂੰ ਥੋੜ੍ਹਾ ਟਾਈਮ ਦਿਓ, ਜਲਦੀ ਨਹੀਂ ਕਰਾਂਗੇ, ਪੰਦਰਾਂ ਵੀਹ ਦਿਨ ਬਾਅਦ ਆਪਾਂ ਕਰਦੇ ਹਾਂ, ਕਿਉਂਕਿ ਮੈਂ ਇਹਦੇ ਵਿੱਚ ਪੂਰੀ ਇੱਕ ਫਿਲਮ ਜਿੰਨੀ ਮਿਹਨਤ ਲਾਉਣੀ ਚਾਹੁੰਦਾ ਸੀ। ਸੋ ਕਿਉਂਕਿ ਲਾਈਫ ਦੇ ਵਿੱਚ ਇੱਕੋ ਗਾਣਾ ਮੈਂ ਉਹਨੂੰ ਡੈਡੀਕੇਟ ਕਰਨਾ ਤੇ ਮੈਨੂੰ ਲੱਗਦਾ ਉਹ ਇਹੀ ਹੈ, ਇਸ ਤੋਂ ਬੈਸਟ ਨਹੀਂ ਹੋ ਸਕਦਾ ਕੋਈ ਹੋਰ।
ਜੀ।
ਤੇ ਮੈਂ ਉਨੀ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ ਆ, ਐਜ਼ ਅ ਡਾਇਰੈਕਟਰ ਨਹੀਂ, ਐਜ਼ ਅ ਫਾਦਰ। ਸੋ ਹੋਪ ਤੁਹਾਨੂੰ ਪਸੰਦ।
ਜ਼ਰੂਰ ਧੀ ਨੂੰ ਵੀ ਪਸੰਦ ਆਏਗਾ, ਹਰ ਧੀ ਨੂੰ। ਮੈਮ, ਤੁਸੀਂ ਮਾਂ ਦਾ ਕਰੈਕਟਰ ਪਲੇ ਕੀਤਾ, ਬਹੁਤ ਸੋਹਣਾ ਕੀਤਾ। ਹਰ ਵਾਰੀ ਜਦੋਂ ਵੀ ਤੁਹਾਨੂੰ ਸਕਰੀਨ 'ਤੇ ਦੇਖਦੇ ਨਾ, ਇੱਕ ਅਲੱਗ ਖੁਸ਼ੀ ਹੁੰਦੀ ਹੈ, ਇੱਕ ਅਲੱਗ ਵਾਈਬ ਆਉਂਦੀ ਹੈ ਤੁਹਾਡੇ ਤੋਂ। ਤੇ ਤੁਸੀਂ ਇਸ ਸੀਨ ਨੂੰ ਜਦੋਂ ਸ਼ੂਟ ਕਰ ਰਹੇ ਸੀ, ਹਨਾ, ਤੁਹਾਨੂੰ ਤੁਸੀਂ ਵੀ ਇੱਕ ਮਦਰ ਹੋ, ਹਨਾ, ਯਾਦ ਆਇਆ ਹੋਣਾ ਆਪਣੀ ਧੀ ਨੂੰ ਜਦੋਂ ਤੋਰਿਆ ਜਾਂ ਇੱਕ ਨੂੰਹ ਤੁਹਾਡੇ ਘਰ ਆਈ, ਤੇ ਉਹ ਸਾਰਾ ਮਾਹੌਲ ਕੀ ਸੀ ਉਸ ਟਾਈਮ ਸੈੱਟ ਤੇ?
ਬਿਲਕੁਲ, ਦੇਖੋ ਇਹ ਤੁਸੀਂ ਗੀਤ ਦੇਖਿਆ ਹੀ ਹੈ, ਟੀਜ਼ਰ ਦੇਖਿਆ ਤੁਸੀਂ ਵੈਸੇ, ਪਤਾ ਲੱਗ ਹੀ ਜਾਂਦਾ ਕਿ ਇਹ ਜਿਹੜਾ ਰਿਸ਼ਤਾ ਹੈ ਨਾ ਬਹੁਤ ਪਿਆਰਾ ਹੈ ਔਰ ਬਹੁਤ ਅੰਦਰੂਨੀ, ਪਤਾ ਨਹੀਂ ਰੂਹ ਤੋਂ ਕਿੱਥੇ ਕੀ ਤਾਰਾਂ ਜੁੜੀਆਂ ਹੋਈਆਂ ਨੇ ਤੇ ਇਹਦਾ ਕੋਈ ਅੰਤ ਨਹੀਂ ਹੈ। ਸੋ ਇਹ ਬੜਾ ਧੀਆਂ ਤੋਰਨੀਆਂ ਬਹੁਤ ਔਖੀਆਂ ਨੇ, ਕਿਉਂਕਿ ਇੰਨਾ ਛੋਟੇ ਹੋਣ ਤੋਂ ਹੀ ਹੁਣ ਜਨਜੋਤ ਦੇ ਤੁਸੀਂ ਦੇਖ ਰਹੇ ਹੋ, ਉਹਨਾਂ ਦੀ ਬੇਟੀ ਛੋਟੀ ਛੋਟੀਆਂ ਹਰਕਤਾਂ ਕਿਵੇਂ ਕਰਦੀ ਹੈ, ਕਦੋਂ ਕਰਦੇ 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 ਕਦੋਂ ਵੱਡੀਆਂ ਹੋ ਜਾਂਦੀਆਂ ਨੇ, ਕਦੋਂ ਚਲੀਆਂ ਜਾਂਦੀਆਂ ਨੇ, ਤਾਂ ਫਿਰ ਉਹ ਜਰਨੀ ਜਿਹੜੀ ਆ ਉਹ ਇੱਕਦਮ ਪੂਰਾ ਟਰਨ ਲੈ ਲੈਂਦੀ ਹੈ। ਤਾਂ ਉਹਦੇ ਵਿੱਚ ਔਖਾ ਤਾਂ ਹੁੰਦਾ ਹੈ, ਬਹੁਤ ਜ਼ਿਆਦਾ ਤਕਲੀਫ ਵੀ ਹੁੰਦੀ ਹੈ, ਪਰ ਜਦੋਂ ਫਿਰ ਉਹ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੀ ਹੈ, ਉਸ ਘਰ ਦੇ ਵਿੱਚ ਉਹ ਸੌਖੀ ਹੈ ਤੇ ਪਰਮਾਤਮਾ ਨੇ ਉਸ 'ਤੇ ਜਦੋਂ ਆਪਣਾ ਹੱਥ ਮਿਹਰ ਭਰਿਆ ਰੱਖਿਆ ਹੁੰਦਾ, ਤਾਂ ਇੱਕ ਬਾਪ ਨੂੰ ਜਾਂ ਇੱਕ ਮਾਂ ਨੂੰ ਨਾ ਰੂਹ ਤੋਂ ਸਕੂਨ ਮਿਲ ਜਾਂਦਾ, ਤਾਂ ਉਹ ਜਿਹੜਾ ਉਹਦਾ ਵਿਛੜਨ ਦਾ ਦਰਦ ਹੈ ਉਹ ਘੱਟ ਜਾਂਦਾ।
ਜੀ।
ਸੋ ਇਹ ਇਹ ਚੀਜ਼ ਹੁੰਦੀ ਹੈ, ਇਹ ਤਾਂ ਸ਼ੁਰੂ ਤੋਂ ਹੀ ਪਰਦੇਸਣਾਂ ਹੁੰਦੀਆਂ ਨੇ, ਬਾਬਲ ਦਾ ਦੇਸ਼ ਤਾਂ ਇਹਨਾਂ ਨੇ ਛੱਡਣਾ ਹੀ ਹੈ। ਸੋ ਇਹ ਹੈ ਵੀ ਬਸ ਉਹਨਾਂ ਵੱਲੋਂ ਇੱਕ ਠੰਡੀ ਜਿਹੀ ਹਵਾ ਆਉਂਦੀ ਰਹੇ ਤਾਂ ਉਹ ਤਕਲੀਫ ਜਿਹੜੀ ਉਹ ਘਟਦੀ ਰਹਿੰਦੀ ਹੈ।
ਘਟਦੀ ਰਹਿੰਦੀ ਹੈ ਜੀ। ਜਦੋਂ ਤੁਸੀਂ ਆਏ ਸੀ, ਤੁਸੀਂ ਵੀ ਕਹਿ ਰਹੇ ਸੀ ਮੈਂ ਆਪਣੀ ਧੀ ਨੂੰ ਤੋਰ ਕੇ ਆਈ ਹਾਂ, ਤੇ ਮੈਨੂੰ ਜ਼ਿਆਦਾ ਮਹਿਸੂਸ ਹੋ ਰਹੀ ਹੈ ਉਹ ਗੱਲ।
ਹਾਂ ਹਾਂ, ਕਿਉਂਕਿ ਉਹ ਬਾਹਰ ਹੈ ਤੇ ਮੈਨੂੰ ਤਾਂ ਉਹਦੀ ਜਦੋਂ ਵੀ ਆਉਂਦੀ ਹੈ ਹਰ ਵਾਰ ਵਿਦਾਈ ਕਰਨੀ ਪੈਂਦੀ ਹੈ ਤੇ ਮੈਨੂੰ ਉਹੀ ਤਕਲੀਫ ਹੈ। ਮੈਂ ਇੱਕਦਮ ਜਦੋਂ ਉਹਨੂੰ ਛੱਡਿਆ ਤਾਂ ਕਹਿੰਦੇ ਵੀ ਅੰਦਰ ਤਾਂ ਆ ਨਹੀਂ ਸਕਦੇ, ਮੈਂ ਵਾਪਸ ਗੱਡੀ 'ਚ ਬੈਠ ਗਈ। ਮੈਂ ਕਹਿ ਵੀ ਰਹੀ ਸੀ ਹਸਬੈਂਡ ਨੂੰ ਕਿ ਵੀ ਆਪਾਂ ਘੰਟਾ ਕੁ ਰੁਕਦੇ ਹਾਂ, ਜਦੋਂ ਇਹਨੇ ਸਾਰਾ ਕਰਤਾ ਤੇ ਸ਼ੀਸ਼ੇ 'ਚੋਂ ਐਵੇਂ ਤਾਂ ਕਰਨ ਆਊਗੀ ਨਾ। ਤਾਂ ਉਹ ਕਹਿੰਦੇ ਉਹਦੇ ਨਾਲ ਕੀ ਹੋ ਜੂ, ਉਹਨੇ ਵੀ ਕਿਹਾ ਮੰਮਾ ਨਹੀਂ ਤੁਸੀਂ ਜਾਓ, ਕਿਉਂਕਿ ਉਹ ਵੀ ਅੰਦਰੋਂ ਭਰੀ ਹੋਈ ਸੀ। ਤਾਂ ਮੈਂ ਇੱਕਦਮ ਹੀ ਬਸ ਉੱਥੇ ਜਿਵੇਂ ਟੈਕਸੀ ਜਦੋਂ ਖੜ੍ਹਦੀ ਇੱਕਦਮ ਹੀ ਹੱਗ ਕੀਤਾ ਤਾਂ ਦੌੜੀ ਮੈਂ ਫਿਰ ਲੱਗਿਆ ਕਿ ਨਹੀਂ ਹੁਣ ਉਹ ਹੋਣਾ, ਮੈਂ ਆਪਣੀ ਗੋਗਲਸ ਲਗਾਈ ਤੇ ਮੈਂ ਨਾਲ ਹੀ ਟਰਨ ਲੈ ਗਈ ਤੇ ਉੱਥੇ ਹੀ ਮੇਰਾ ਅੰਦਰੋਂ ਸ਼ੁਰੂ ਹੋ ਗਿਆ। ਤਾਂ ਬੇਟੇ ਨਾਲ ਗੱਲ ਹੋਈ ਤਾਂ ਮੇਰੇ ਤੋਂ ਗੱਲ ਨਹੀਂ ਕੀਤੀ ਗਈ, ਉਹਨੇ ਦੱਸਤਾ ਉਹਨੂੰ, ਮੰਮਾ ਤਾਂ ਰੋਂਦੇ ਆਉਂਦੇ। ਉਹਦਾ ਮੈਨੂੰ ਫੋਨ ਆ ਗਿਆ, ਤੁਸੀਂ ਰੋਏ ਸੀ? ਮੈਂ ਕਿਹਾ ਨਹੀਂ ਬਿਲਕੁਲ ਨਹੀਂ, ਕਹਿੰਦਾ ਮੈਨੂੰ ਪਤਾ ਹੈ। ਸੋ ਉਹ ਮੇਰੇ ਤੋਂ ਛੁਪਾਉਂਦੀ ਹੈ ਮਾਂ, ਬੇਟੀ ਤੋਂ ਛੁਪਾਉਂਦੀ ਹੈ, ਬੇਟੀ ਮਾਂ ਤੋਂ ਛੁਪਾਉਂਦੀ ਹੈ, ਲੇਕਿਨ ਅੰਦਰੋਂ ਪਤਾ ਹੁੰਦਾ ਦੋਨਾਂ ਨੂੰ ਵੀ ਦੁੱਖ ਉਹਨੂੰ ਵੀ ਹੈ ਮੈਨੂੰ ਵੀ ਹੈ, ਤੇ ਉਹ ਦੁੱਖ ਦਾ ਅੰਦਾਜ਼ਾ ਲਗਾ ਸਕਦੇ ਹਾਂ।
ਹਾਂ।
ਪਰ ਇਹ ਪਰਮਾਤਮਾ ਨੇ ਦਿੱਤਾ ਇਹ ਰਿਸ਼ਤਾ ਤੇ ਇਹ ਵਿਛੋੜਾ, ਇਹ ਉਹਦੀ ਹੋਈ ਹੈ ਤੇ ਹਿੰਮਤ ਵੀ ਉਹੀ ਦਿੰਦਾ। ਸੋ ਬੇਟੀਆਂ ਨੇ ਪਿਆਰ ਲੈਂਦੀਆਂ ਨੇ, ਆਪਣੇ ਘਰਾਂ 'ਚ ਖੁਸ਼ ਰਹਿਣ, ਬਸ ਇਸ ਤੋਂ ਉੱਪਰ ਕੁਛ ਨਹੀਂ ਚਾਹੀਦਾ।
ਜੀ, ਮਾਂ ਧੀ ਦਾ ਰਿਸ਼ਤਾ ਵੀ ਬਹੁਤ ਸੋਹਣਾ ਹੁੰਦਾ, ਚਾਹੇ ਧੀ ਆਪਣੇ ਘਰ ਚੱਲ ਜਾਏ ਫਿਰ ਵੀ ਮਾਂ ਪਿਓ ਦਾ, ਆਪਣੇ ਪੇਰੈਂਟਸ ਦਾ ਧਿਆਨ ਉਹਦੇ ਮਾਇੰਡ 'ਚ ਰਹਿੰਦਾ, ਕੋਈ ਵੀ ਗੱਲ ਹੋਏ ਭੱਜੀ ਆਉਂਦੀ ਹੈ, ਹਨਾ।
ਹੂੰ ਹਾਂ ਰਹਿੰਦਾ, ਹਾਂ ਉਹ ਫਿਕਰ ਰੱਖਦੀ ਹੈ। ਹਾਂ।
ਜੀ, ਤੇ ਇਸ ਗਾਣੇ ਦੇ ਵਿੱਚ ਵੀ ਹਨਾ, ਇਸ ਗੀਤ ਨਹੀਂ ਕਵਾਂਗੀ, ਮਤਲਬ ਪੂਰਾ ਕੰਪਲੀਟ ਹੈ ਹਨਾ, ਥੋੜ੍ਹੇ ਥੋੜ੍ਹੇ ਕਰਕੇ ਸਾਰੇ ਇਮੋਸ਼ਨ ਦਿਖਾਏ ਗਏ ਜਦੋਂ ਦਾ ਰਿਸ਼ਤਾ ਕਰ ਦਿੰਦੇ ਹਨਾ, ਤੇ ਮਾਂ ਦੇ ਚਿਹਰੇ ਤੇ ਖੁਸ਼ੀ ਵੀ ਆਉਂਦੀ ਹੈ ਤੇ ਨਾਲ ਹੀ ਦੂਜੇ ਪਾਸੇ ਮਾਂ ਇਮੋਸ਼ਨਲ ਵੀ ਹੋ ਜਾਂਦੀ, ਧੀ ਵੀ ਖੁਸ਼ ਹੁੰਦੀ ਹੈ ਆਪਣੇ ਪੇਰੈਂਟਸ ਨੂੰ ਦੇਖ ਕੇ।
ਹੂੰ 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 ਹੂੰ
ਤੇ ਜਦੋਂ ਤੁਸੀਂ ਇਹ ਸੀਨ ਸ਼ੂਟ ਕਰ ਰਹੇ ਸੀ, ਆਮ ਸ਼ੋਰ ਤੁਹਾਨੂੰ ਵੀ ਆਪਣੀ ਧੀ ਦਾ ਜਦੋਂ ਤੁਸੀਂ ਵਿਦਾਈ ਕੀਤੀ ਸੀ ਉਹ ਸਾਰੇ ਯਾਦ ਆਏ ਹੋਣਗੇ, ਰੀਕਾਲ ਹੋਏ ਹੋਣਗੇ, ਤੇ ਸੈੱਟ ਤੇ ਮਾਹੌਲ ਕਿਹੋ ਜਿਹਾ ਬਣਿਆ ਰਹਿੰਦਾ ਸੀ?
ਸੈੱਟ 'ਤੇ ਮਾਹੌਲ ਬਹੁਤ ਵਧੀਆ ਸੀ, ਬਹੁਤ ਸੋਹਣਾ ਸੀ। ਜਨਜੋਤ ਨਾਲ ਵੈਸੇ ਵੀ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਅਸੀਂ ਇਕੱਠੇ, ਬਹੁਤ ਦੇਰ ਤੋਂ ਜੁੜੇ ਹੋਏ ਹਾਂ। ਤਾਂ ਇੱਕ ਮਾਹੌਲ, ਇੱਕ ਜਦੋਂ ਕਹਿੰਦੇ ਤੁਸੀਂ ਕਿਸੇ ਦੇ ਨਾਲ ਕੰਮ ਕਰ ਰਹੇ ਹੋ, ਇੰਨਾ ਲਗਾਤਾਰ ਕਰ ਰਹੇ ਹੋ, ਤਾਂ ਨੈਚੁਰਲੀ ਉਹ ਕੋਈ ਬਹੁਤ ਪੋਜ਼ੀਟਿਵ ਵਾਈਬਸ ਤੁਹਾਨੂੰ ਇੱਕ ਦੇ ਬੰਦੇ ਤੋਂ ਆਉਂਦੀਆਂ ਨੇ, ਤਾਂ ਤੁਸੀਂ ਵਾਰ-ਵਾਰ ਕੰਮ ਕਰਨਾ ਚਾਹੁੰਦੇ ਹੋ। ਜਿੱਥੇ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਲੱਗੇ ਹੀ ਨਾ, ਇੱਕ ਕੰਫਰਟ ਜ਼ੋਨ ਜਿਹਾ ਹੀ ਨਾ ਲੱਗੇ, ਤੁਹਾਨੂੰ ਲੱਗੇ ਕਿ ਵੀ ਮੈਂ ਛੇਤੀ ਜਾਵਾਂ, ਮੈਂ ਛੇਤੀ ਜਾਵਾਂ। ਸੋ ਮੈਨੂੰ ਇਹ ਸੀ ਵੀ ਇਹਨਾਂ ਨੂੰ ਮੈਨੂੰ ਦੋ ਦਿਨ ਦਿੱਤੇ ਸੀ, ਮੇਰੀ ਬੇਟੀ ਆਈ ਹੋਈ ਸੀ, ਪਰ ਮੈਨੂੰ ਇਹ ਲੱਗਦਾ ਸੀ ਕਿ ਕੁਛ ਸੀਨ ਕੱਟ ਨਾ ਦੇਣ, ਮੇਰਾ ਇੱਕੋ ਦਿਨ ਲਿਆ, ਮੈਨੂੰ ਲੱਗੇ ਮੇਰੇ ਸੀਨ ਨਾ ਕੱਟ ਜਾਣ ਕੁਛ ਇਸ ਚੀਜ਼ ਦੇ ਵਿੱਚ। ਪਰ ਇਹਨਾਂ ਨੇ ਮੈਨੂੰ ਕਿਹਾ ਕੋਈ ਨਹੀਂ, ਮੈਂ ਇੱਕ ਦਿਨ 'ਚ ਹੀ ਤੁਹਾਡਾ ਸਾਰਾ ਸਮ ਅਪ ਕਰੂੰਗਾ। ਅਤੇ ਸੋ ਮੈਨੂੰ ਖੁਸ਼ੀ ਹੈ ਇਹਨਾਂ ਨਾਲ ਇੰਨਾ ਸੋਹਣਾ ਕੰਮ ਕਰਕੇ, ਮੈਂ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ।
ਜੀ।
ਨਹੀਂ ਨਹੀਂ, ਐਸਾ ਇੱਦਾਂ ਦਾ ਕੋਈ ਗੱਲ ਨਹੀਂ। ਜਿੱਥੇ ਤੱਕ ਤੁਹਾਡਾ ਆਪਣਾ ਮਾਹੌਲ ਹੈ ਉਸ ਦੇ ਮੁਤਾਬਕ ਹੀ ਹਰ ਬੰਦਾ ਚੱਲਦਾ ਹੈ। ਹੁਣ ਸ਼ਹਿਰਾਂ ਦੇ ਵਿੱਚ ਹੈਗਾ, ਜਦੋਂ ਮਾਡਰਨ ਵਿਆਹ ਹੁੰਦੇ ਆ, ਇੱਦਾਂ ਹੁੰਦੇ ਆ, ਹੁਣ ਉੱਥੇ ਦਰੀਆਂ ਖੇਸ ਤਾਂ ਚੱਲਦੇ ਨਹੀਂ, ਉੱਥੇ ਤਾਂ ਉਹਨਾਂ ਨੇ ਬੈੱਡ ਸ਼ੀਟ ਚੱਲਦੀਆਂ ਨੇ, ਉੱਦਾਂ ਪੈਕਿੰਗਾਂ ਚੱਲਦੀਆਂ ਨੇ। ਸੋ ਉਹਦੇ ਹਾਂ ਉਹ ਤੁਹਾਡੀ ਭਾਵਨਾ ਉਹੀ ਰਹਿੰਦੀ ਹੈ। ਜਦੋਂ ਇੱਕ ਪਿਓ ਜਾਂ ਇੱਕ ਮਾਂ ਆਪਣੀ ਧੀ ਨੂੰ ਕੁਛ ਚੀਜ਼ਾਂ ਦਿੰਦੀ ਹੈ, ਭਾਵਨਾ ਕਦੇ ਵੀ ਨਹੀਂ ਬਦਲੀ। ਜਦੋਂ ਸ਼ੁਰੂਆਤ ਤੋਂ ਦੇਣ ਦਾ ਜਿਹੜਾ ਰਿਵਾਜ ਚੱਲਿਆ, ਮੈਨੂੰ ਲੱਗਦਾ ਉਹ ਖੁਸ਼ੀ ਉਹੀ ਹੈ, ਉਹ ਦੇਣ ਦਾ ਜਿਹੜਾ ਤੁਹਾਡੇ ਅੰਦਰੋਂ ਪਿਆਰ ਹੈ ਉਹ ਉਹੀ ਹੈ, ਉਹ ਨਹੀਂ ਬਦਲਿਆ, ਬਸ ਉਹ ਚੀਜ਼ਾਂ ਨੇ ਰੂਪ ਬਦਲ ਲਿਆ। ਜਦੋਂ ਮਾਂ ਬਾਪ ਦਿੰਦੇ ਨੇ ਉਹਨਾਂ ਦੇ ਅੰਦਰ ਚਾਅ ਉਹੀ ਹੁੰਦਾ। ਅਤੇ ਲੇਕਿਨ ਇਹ ਜ਼ਰੂਰੀ ਨਹੀਂ ਕਿ ਵੀ ਦਰੀਆਂ ਪੱਖੀਆਂ ਇਹੀ ਦੇਣਾ। ਜਦੋਂ ਕਿਸੇ ਦੇ ਕੋਈ ਇਸਤੇਮਾਲ ਨਹੀਂ ਹੁੰਦਾ ਤਾਂ ਉਹ ਰਿਵਾਜ ਹੀ ਹੈ ਨਹੀਂ, ਤਾਂ ਫਿਰ ਉਹਦੇ ਦੇਣ ਦਾ ਕੋਈ ਉਹ ਨਹੀਂ।
ਫਾਇਦਾ ਨਹੀਂ।
ਪਰ ਜਿੱਥੇ ਰਿਵਾਜ ਹੈ ਉੱਥੇ ਦਿੱਤਾ ਵੀ ਜਾਂਦਾ।
ਤੇ ਉਹ ਰਿਵਾਜ ਦੇ ਮੁਤਾਬਕ ਹਰ ਚੀਜ਼ ਸੋਹਣੀ ਵੀ ਲੱਗਦੀ ਹੈ। ਬਸ ਭਾਵਨਾ ਜਿਹੜੀ ਹੈਗੀ ਹੈ ਨਾ, ਤੁਸੀਂ ਕਿੰਨੀ ਕੁ ਆਪਣੇ ਦਿਲ ਤੋਂ, ਆਪਣੀ ਰੂਹ ਤੋਂ ਆਪਣੇ ਬੱਚੇ ਨੂੰ ਦਿੰਦੇ ਹੋ, ਉਹੀ ਦੇਖੀ ਜਾਂਦੀ ਹੈ।
ਜੀ। ਸਰ, ਤੁਸ ਤੁਹਾਡਾ ਕੋਈ ਵੀ ਪ੍ਰੋਜੈਕਟ ਦੇਖ ਲਈਏ, ਹਰ ਵਾਰ ਰਿਸ਼ਤਿਆਂ ਦੀ, ਅਹਿਸਾਸ ਦੀ, ਮਤਲਬ ਦਿਲ ਨੂੰ ਟੱਚ ਕਰਦਾ, ਤਾਂ ਤੁਸੀਂ ਇਹੋ ਜਿਹੇ ਪ੍ਰੋਜੈਕਟ ਕਰਨਾ ਪਰਸਨਲੀ ਪਸੰਦ ਕਰਦੇ ਹੋ ਜਾਂ ਫਿਰ ਡਿਮਾਂਡ ਹੀ ਆਡੀਅੰਸ ਦੀ ਇਹੀ ਰਹਿੰਦੀ ਹੈ ਤੁਹਾਡੇ ਤੋਂ?
ਨਹੀਂ, ਆਡੀਅੰਸ ਨਹੀਂ, ਮੈਨੂੰ ਇੱਕ ਤਾਂ ਮੇਰਾ ਜੋਨਰ ਮੈਨੂੰ ਐ ਲੱਗਦਾ ਕਿ ਮੈਂ ਇਹਦੇ 'ਚ ਆਪਣਾ ਬੈਸਟ ਦੇ ਪਾਊਂਗਾ, ਕਿਉਂਕਿ ਮੈਂ ਆਪ ਖੁਦ ਥੋੜ੍ਹਾ ਜਿਹਾ ਇਮੋਸ਼ਨਲ ਹੈਗਾ।
ਹੂੰ।
ਸੋ ਮੈਨੂੰ ਐ ਲੱਗਦਾ ਕਿ ਮੈਂ ਇਹਦੇ 'ਚ ਆਪਣਾ ਬੈਸਟ ਦੇ ਪਾਊਂਗਾ। ਮੈਂ ਗਾਣੇ ਵੀ ਬਹੁਤ ਰੇਅਰ ਕਰਦਾ, ਬਹੁਤ ਘੱਟ ਗਾਣੇ ਕਰਦਾ। ਉਹੀ ਗਾਣਾ ਮੈਂ ਕਰਦਾ ਜਿਹਦੇ 'ਚ ਮੈਨੂੰ ਲੱਗੇ ਕਿ ਹਾਂ, ਇਹਦੇ 'ਚ ਮੈਂ ਆਪਣਾ ਹੰਡਰਡ ਪਰਸੈਂਟ ਦੇ ਪਾਊਂਗਾ, ਜਿੱਥੇ ਇਮੋਸ਼ਨਸ ਦੀ ਗੱਲ ਹੋਏਗੀ। ਹੁਣ ਮੈਨੂੰ ਗਾਣੇ ਵੀ ਉੱਦਾਂ ਦੇ ਆਉਣ ਲੱਗ ਗਏ, ਮਾਂ ਪਿਓ ਧੀ, ਸੋ ਹੈ ਨਾ।
ਹਾਂ ਹਾਂ।
ਸੋ ਕਿਉਂਕਿ ਸ਼ਾਇਦ ਮਿਊਜ਼ਿਕ ਡਾਇਰੈਕਟਰਸ ਨੂੰ ਜਾਂ ਸਿੰਗਰਸ ਨੂੰ ਇਹ ਲੱਗਦਾ ਕਿ ਯਾਰ ਆਹ ਗਾਣਾ ਇੱਥੋਂ ਕਰਵਾ ਲਈਏ ਅਤੇ ਇਹ ਬੈਟਰ ਮਤਲਬ ਵਿਜ਼ੂਅਲਾਈਜ਼ ਹੋ ਜਾਏਗਾ। ਸੋ ਮੇਰੇ ਲਈ ਬਲੈਸਿੰਗਸ ਹੈ ਕਿ ਉਹ ਇਹ ਸੋਚਦੇ ਆ ਕਿ ਇਮੋਸ਼ਨਸ ਵਾਲੀ ਗੱਲ ਜੇ ਆਪਾਂ ਇਹਨਾਂ ਤੋਂ ਕਰਵਾ ਲਈਏ।
ਹੂੰ।
ਸੋ ਉਹੀ ਹੈ ਕਿ ਅਸੀਂ ਇਮੋਸ਼ਨਸ ਜਿਹੜੇ ਆ ਉਹ ਇੱਕਦਮ ਨਹੀਂ ਆਉਂਦੇ। ਇਮੋਸ਼ਨਸ ਤੁਸੀਂ ਛੋਟੀ ਛੋਟੀ ਚੀਜ਼ ਤੋਂ ਇਮੋਸ਼ਨਸ ਲੱਭ ਲੈਂਦੇ ਹੋ, ਗਾਣੇ 'ਚ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ, ਅਸੀਂ ਛੋਟੀ ਛੋਟੀ ਚੀਜ਼ ਤੋਂ ਇਮੋਸ਼ਨ ਲੱਭਦੇ ਹਾਂ।
ਜੀ।
ਸੋ ਇਮੋਸ਼ਨਸ ਅਸੀਂ ਬੜੇ ਮਤਲਬ ਜਦੋਂ ਨਿੱਕੇ ਹੁੰਦੇ ਸੀ ਉਦੋਂ ਹੀ ਮਤਲਬ ਸਾਡੇ 'ਚ ਭਰ ਦਿੱਤੇ ਜਾਂਦੇ ਆ।
ਜੀ।
ਸੋ ਇਹਦੇ ਉਹੀ ਗਾਣਾ ਇਹੀ ਗੱਲ ਕਹਿ ਰਿਹਾ, ਅਮਲੀ ਦਾ ਕੱਤਿਆ ਸਾਂਭੀ ਸੂਤ ਮੇਰੀ ਨਾਨੀ ਦੀ। ਉਹਦੇ 'ਚ ਗੱਲ ਪੱਖੀਆਂ ਦੀ ਨਹੀਂ ਹੈ, ਉਹਦੇ 'ਚ ਗੱਲ ਦਰੀਆਂ ਦੀ ਨਹੀਂ ਹੈ, ਉਹਦੇ 'ਚ ਉਹ ਹੈ ਕਿ ਉਹ ਆਪਣੀ ਮਾਂ ਤੋਂ ਕੀ ਸਿੱਖ ਕੇ ਆਈ ਹੈ ਅਤੇ ਅੱਗੇ ਕੀ
ਹੂੰ।
ਜੀ, ਕੀ ਡਿਲੀਵਰ ਕਰ ਜੀ, ਮਤਲਬ ਦੀ ਅੱਗੇ ਜਦੋਂ ਉਹ ਮਾਂ ਬਣਦੀ ਹੈ ਤੇ ਉਹੀ ਆਪਣੀ ਕੁੜੀ ਨੂੰ ਅੱਗੇ ਸਿਖਾਉਂਦੀ ਹੈ।
ਡਿਲੀਵਰ ਕਰੇਗੀ। ਹਾਂਜੀ। ਹੂੰ।
ਬਹੁਤ ਸੋਹਣਾ ਵੀ ਸੀਨ ਹੈ ਕਿ ਜਦੋਂ ਅਪ- ਪੂਰੀ ਫੈਮਿਲੀ ਬ੍ਰੇਕਫਾਸਟ ਕਰਦੀ ਹੈ ਤੇ ਕੁੜੀ ਆਉਂਦੀ ਹੈ, ਹਨਾ, ਆਪਣੇ ਹਸਬੈਂਡ ਨੂੰ ਦਿੰਦੀ ਹੈ, ਉਹਦਾ ਹਸਬੈਂਡ ਉਹਦੀ ਬਾਂਹ ਫੜ ਕੇ ਉਹਨੂੰ ਵੀ ਖਵਾਉਂਦਾ ਕਿ ਉਹੀ ਇੰਪੋਰਟੈਂਸ ਦਿੰਦਾ ਉਹਨੂੰ ਵੀ ਸੇਮ, ਹੈ ਨਾ।
ਹੂੰ। ਹਾਂਜੀ। ਹੂੰ। ਇੰਪੋਰਟੈਂਟ, ਹਾਂਜੀ ਹਾਂਜੀ।
ਤੇ ਇਹ ਜਦੋਂ ਸੀਨ ਸ਼ੂਟ ਤੁਸੀਂ ਕਰ ਰਹੇ ਸੀਗੇ, ਇਹਨੂੰ ਪਰਸਨਲੀ ਲੈ ਕੇ ਸ਼ੂਟ ਕੀਤਾ, ਸੀਨ ਸੋਚ ਕੇ ਅ, ਤੁਸੀਂ ਅੱਗੇ ਡਾਇਰੈਕਟ ਕੀਤਾ ਜਾਂ ਫਿਰ ਕੋਈ ਹੋਰ ਥੋਟ ਸੀ ਇਹਦੇ ਪਿੱਛੇ?
ਇਹ ਵੀਰ ਭਾਈ ਦਾ ਇੱਕ ਮਤਲਬ ਆਈਡੀਆ ਆਲਰੇਡੀ ਸੀਗਾ ਕਿ ਅਸੀਂ ਆ, ਕਿਉਂਕਿ ਉਹ ਲਿਰਿਕਸ ਜਿਹੜੇ ਉਹ ਇਹੀ ਗੱਲ ਕਹਿ ਰਹੀ ਆ,
ਜੀ।
ਹੂੰ।
ਕਹਿ ਰਹੇ ਨੇ, ਤੇ ਉਹ ਜਿਹੜਾ ਰੋਟੀ ਖਵਾਉਣ ਵਾਲਾ ਉਹ ਵੀਰ ਭਾਈ ਦਾ ਪਰਸਨਲ ਹੈ ਕਿ ਮੈਂ ਘਰੇ ਇੱਦਾਂ ਕਰਦਾ ਹੁੰਦਾ, ਤੇ ਮੈਨੂੰ ਬੜਾ ਵਧੀਆ ਲੱਗਾ ਕਿ ਯਾਰ ਹਾਂ, ਕਿੰਨੀ ਇੰਪੋਰਟੈਂਸ ਪਰਿਵਾਰ ਦੇ ਵਿੱਚ, ਹਸਬੈਂਡ ਵਾਈਫ ਦੇ ਵਿੱਚ ਉਹ ਕੀਤਾ ਜਾਂਦਾ ਤੇ ਉਹ ਇੱਕ ਗੱਲ ਹੁੰਦੀ ਆ, ਬਟ ਪਰਿਵਾਰ ਜਿੱਥੇ ਬੈਠਾ ਹੁੰਦਾ ਸਾਰਾ, ਉਹਦੇ 'ਚ ਉਹਨੂੰ ਉਸ ਲੇਡੀ ਨੂੰ, ਉਸ ਵਾਈਫ ਨੂੰ, ਉਸ ਧੀ ਨੂੰ ਇੰਨੀ ਇੰਪੋਰਟੈਂਸ ਦੇਣਾ ਬੜੀ ਵੱਡੀ ਗੱਲ ਹੈ ਕਿ ਯਾਰ ਉਹ ਔਰ ਰੂਪੀ ਨੇ ਇੰਨਾ ਸੋਹਣਾ ਡਿਲੀਵਰ ਕੀਤਾ ਉਸ ਇਮੋਸ਼ਨ ਨੂੰ।
ਹੂੰ। ਹਾਂ। ਹੂੰ। ਹੂੰ। ਹਾਂ।
ਹੂੰ।
ਮੈਂ ਸਿਰਫ ਇੱਕੋ ਗੱਲ ਉਹਨੂੰ ਕਹੀ ਸੀ, ਮੈਂ ਸਿਰਫ ਜਦੋਂ ਵੀਰ ਭਾਜੀ ਹੱਥ ਪਕੜਨਗੇ ਤੇ ਥੋੜ੍ਹਾ ਜਿਹਾ ਐਂ ਹੋ ਜੀ ਕਿ ਯਾਰ ਮੇਰੇ ਤੋਂ ਕੋਈ ਗਲਤੀ ਤੇ ਨਹੀਂ ਹੋ ਗਈ, ਹੈ ਨਾ।
ਹਾਂ। ਹਾਂ।
ਤੇ ਜੋ ਮੈਂ ਮਾਈਂਡ 'ਚ ਸੋਚਿਆ ਸੀ, ਰੂਪੀ ਨੇ ਉਤੋਂ ਉਹਦਾ ਟੂ ਹੰਡਰਡ ਪਰਸੈਂਟ ਦਿੱਤਾ, ਉਹ ਇੰਨਾ ਸੋਹਣਾ ਬਣ ਗਿਆ, ਹੈ ਨਾ।
ਹੂੰ।
ਸੋ ਕੁਝ ਚੀਜ਼ਾਂ ਹੁੰਦੀਆਂ, ਉਹ ਮੈਂ ਗੱਲ ਕਰਦਾ ਕਿ ਜਦੋਂ ਕੋਈ ਚੀਜ਼ ਚੰਗੀ ਬਣਨੀ ਹੁੰਦੀ ਆ, ਸੋ ਸਾਰੀਆਂ ਚੀਜ਼ਾਂ ਜੁੜ ਜਾਂਦੀਆਂ ਨਾਲ, ਸੋ ਉਹ ਬਣ ਜਾਂਦਾ।
ਹੂੰ।
ਸੋ ਇਹ ਗਾਣਾ ਮੈਨੂੰ ਲੱਗਦਾ ਉਹ ਚੀਜ਼ ਹੈਗੀ ਆ ਕਿ ਜੋ ਸਾਰਿਆਂ ਨੇ ਆਪਣਾ ਹੰਡਰਡ ਪਰਸੈਂਟ ਦਿੱਤਾ।
ਹੂੰ।
ਅਹ ਕਹਿੰਦੇ ਕਿ ਧੀਆਂ ਆਪਣੇ ਪਿਓ ਦੇ ਬਹੁਤ ਨੇੜੇ ਹੁੰਦੀਆਂ ਨੇ, ਹਨਾ, ਜ਼ਿਆਦਾ ਦੁੱਖ ਲੱਗਦਾ ਉਹਨਾਂ ਨੂੰ ਪਿਓ ਦਾ, ਤੇ ਤੁਸੀਂ ਵੀ ਇੱਕ ਬੇਟੀ ਦੇ ਫਾਦਰ ਹੋ, ਕੀ ਫੀਲ ਕਰਦੇ ਹੋ?
ਹਾਂਜੀ। ਮੈਂ ਬਲੈਸਡ ਹਾਂ ਜੀ, ਮੇਰੀ ਪਹਿਲੀ ਬੇਟੀ ਆ। ਮੈਂ ਯੂਕੇ ਸੀਗਾ, ਚੱਲ ਮੇਰਾ ਪੁੱਤ ਟੂ ਸ਼ੂਟ ਹੋ ਰਹੀ ਸੀ ਜਦੋਂ ਮੈਨੂੰ ਫੋਨ ਆਇਆ ਕਿ ਬੇਟੀ ਹੋਈ ਆ। ਅਸੀਂ ਨਾਂ ਸੋਚਿਆ ਹੋਇਆ ਸੀਗਾ ਕਿ ਮੁੰਡਾ ਹੋਏਗਾ ਤਾਂ ਵੀ ਸਿਦਕ ਰੱਖਾਂਗੇ, ਕੁੜੀ ਹੋਏਗੀ ਤਾਂ ਵੀ ਸਿਦਕ ਰੱਖਾਂਗੇ। ਤੇ ਬੜਾ ਸੋਹਣਾ ਨਾਂ ਹੈ ਸਿਦਕ, ਪੇਸ਼ੈਂਸ, ਹੈ ਨਾ।
ਜੀ।
ਤੇ ਮੈਂ ਬਹੁਤ ਖੁਸ਼ ਹੋਇਆ, ਮਤਲਬ ਕਿ ਮੇਰਾ ਸ਼- ਉਹ ਸੀਨ ਅਮਰਿੰਦਰ ਭਾਜੀ ਡਾਇਰੈਕਟ ਕਰ ਰਹੇ ਸੀ ਜਦੋਂ ਮੈਨੂੰ ਫੋਨ ਆਇਆ, ਕਿਉਂਕਿ ਟਾਈਮ ਵੀ ਲਿਮਟਿਡ ਸੀ ਤੇ ਅਮਰਿੰਦਰ ਭਾਜੀ ਉਹ ਕਰ ਰਹੇ ਸੀ ਡਾਇਰੈਕਟ, ਤੇ ਮੈਂ ਬਾਹਰ ਫੋਨ ਸੁਣ ਰਿਹਾ ਸੀ, ਮੈਂ ਅੰਦਰ ਆਇਆ, ਸਾਰਿਆਂ ਨੂੰ ਦੱਸਿਆ, ਤੇ ਉਹ ਇਮੋਸ਼ਨਸ ਵੱਖਰੇ ਹੁੰਦੇ ਆ।
ਹਾਂ।
ਹੋ ਸਕਦਾ ਮੁੰਡਾ ਹੁੰਦਾ ਤੇ ਸ਼ਾਇਦ ਮੈਂ ਇੰਨਾ ਖੁਸ਼ ਨਾ ਹੁੰਦਾ ਐਜ਼ ਅ ਫਾਦਰ।
ਹੂੰ।
ਹੂੰ।
ਮੈਨੂੰ ਮੇਰੀ ਪਹਿਲੀ ਬੇਟੀ ਹੋਈ ਆ ਤੇ ਮੈਨੂੰ ਜ਼ਿਆਦਾ ਖੁਸ਼ੀ ਹੋਈ ਆ। ਉਹ ਹੁਣ ਨਿੱਕੇ ਨਿੱਕੇ ਮੂਮੈਂਟ ਜਦੋਂ <laughs> ਮੇਰੇ ਨਾਲ ਸ਼ੇਅਰ ਕਰਦੀ, ਹੁਣ ਸਕੂਲ ਜਾਣ ਲੱਗੀ ਆ ਇਸ ਸਾਲ, ਤੇ ਉਹ ਮੇਰੇ ਤੋਂ ਹੀ ਤਿਆਰ ਹੁੰਦੀ ਆ, ਤੇ ਉਹ ਮੈਂ ਹੀ ਛੱਡ ਕੇ ਉਹਨੂੰ ਆਉਣਾ, ਤੇ ਮੈਂ ਉਹਨੂੰ ਬਾਰਾਂ ਵਜੇ ਛੁੱਟੀ ਹੁੰਦੀ ਹੈ ਤੇ ਮੈਂ ਆਪਣੇ ਆਫਿਸ ਤੋਂ ਅੱਧੇ ਘੰਟੇ ਦੀ ਬ੍ਰੇਕ ਲੈ ਕੇ ਉਹਨੂੰ ਲੈ ਕੇ ਘਰ ਛੱਡ ਕੇ ਆਉਣਾ।
ਹੂੰ।
ਸੋ ਉਹਦੀ ਅਟੈਚਮੈਂਟ ਇੱਕ ਫਾਦਰ ਨਾਲ ਜ਼ਿਆਦਾ ਹੁੰਦੀ ਆ।
ਜ਼ਿਆਦਾ ਹੁੰਦੀ ਹੈ।
ਧੀਆਂ ਦੀ ਹੁੰਦੀ ਫਾਦਰ ਨਾਲ।
ਹਾਂਜੀ ਹਾਂਜੀ
ਹੂੰ।
ਜੀ ਬਿਲਕੁਲ। ਤੇ ਅ, ਜਦੋਂ ਤੁਸੀਂ ਸ਼ੂਟ ਤੇ ਜਾਂਦੇ ਹੋ, ਹਨਾ, ਸਿਟੀ ਤੋਂ ਬਾਹਰ ਵੀ ਜਾਂਦੇ ਹੋ, ਕੰਟਰੀ ਤੋਂ ਬਾਹਰ ਵੀ ਜਾਂਦੇ ਹੋ, ਤਾਂ ਮਿਸ ਕਿੰਨਾ ਕੁ ਕਰਦੀ ਹੈ ਹੁਣ?
ਹਾਂਜੀ ਹਾਂਜੀ ਹਾਂਜੀ। ਪਹਿਲੇ ਤਾਂ ਵਿਚਾਰੀ ਨੂੰ ਸਮਝ ਨਹੀਂ ਸੀ, ਹੁਣ ਜਦੋਂ ਸਮਝ ਆਉਣ ਲੱਗ ਗਈ ਕਿ ਹੁਣ ਸ਼ੂਟ ਤੇ ਜਾਂਦੇ ਆ, ਹਨਾ।
ਹੁਣ ਕਰੇ।
ਹੁਣ ਮੈਂ ਪਰਸੋਂ ਹੀ ਉਹਨੂੰ ਕਹਿ ਰਿਹਾ ਸੀ ਕਿ ਤੂੰ ਇੱਕ ਹਫ਼ਤਾ ਮੇਰੇ ਕੋਲ ਹੀ ਸੌਣਾ, ਅਗਲੇ ਹਫ਼ਤੇ ਤੋਂ ਤੂੰ ਦਾਦੀ ਜੀ ਕੋਲ ਸੌਣਾ। ਕਹਿੰਦੀ ਕਿਉਂ? ਮੈਂ ਕਿਹਾ ਮੈਂ ਅਗਲੇ ਹਫ਼ਤੇ ਯੂਕੇ ਚੱਲ ਜਾਣਾ ਨਾ। ਤੇ ਉਹਨੂੰ ਟੈਨਸ਼ਨ ਪੈ ਗਈ ਕਿ ਤੁਸੀਂ ਵਾਪਸ ਕਦੋਂ ਆਓਗੇ, ਕਿੰਨੇ
ਹੂੰ।
ਹੂੰ ਹੂੰ।
ਦਿਨ ਵਾਸਤੇ ਜਾ ਰਹੇ ਹੋ। ਸੋ ਉਹਨੂੰ ਹੁਣ ਸਮਝ ਆਉਣ ਲੱਗ ਪਈ, ਹੁਣ ਉਹ ਥੋੜ੍ਹਾ ਜਿਹਾ ਤੰਗ ਕਰੇਗੀ ਮੈਨੂੰ ਲੱਗਦਾ।
ਹਾਂ। ਹੂੰ।
ਮੈਮ, ਤੁਸੀਂ ਮਿਸ ਕਰਦੇ ਹੋ ਫਿਰ ਜਦੋਂ ਤੁਹਾਡੀ ਬੇਟੀ ਆਉਂਦੀ ਹੈ, ਹਨਾ, ਜਦੋਂ ਜਾਂਦੀ, ਤੁਸੀਂ ਜਿੱਦਾਂ ਪਹਿਲਾਂ ਵੀ ਦੱਸਿਆ, ਤੇ ਉਹ ਉਹ ਵੀ ਅੱਗੇ ਆਪਣੇ ਬੱਚੇ ਲੈ ਕੇ ਆਉਂਦੇ, ਉਹਨਾਂ ਨਾਲ ਜ਼ਿਆਦਾ ਕਹਿੰਦੇ ਕਿ ਬੱਚਿਆਂ ਦੇ ਬੱਚਿਆਂ ਨਾਲ ਜ਼ਿਆਦਾ ਪਿਆਰ ਪੈ ਜਾਂਦਾ। ਤੁਹਾਡਾ ਕੀ ਹਿਸਾਬ ਹੈ ਉਹਨਾਂ ਦੇ ਨਾਲ?
ਨਹੀਂ, ਮਿਸ ਤਾਂ ਅੱਜ ਵੀ ਕਰਦੇ ਆ, ਕਿਉਂਕਿ ਮੈਂ ਤਾਂ ਹੁਣ ਵੀ ਸਿਦਕ ਨੂੰ ਦੇਖ ਰਹੀ ਸੀ, ਉਹ ਫਰਾਕ 'ਚ ਜਦੋਂ ਨੱਚਦੀ ਸੀ, ਮੈਨੂੰ ਉਹ ਦਿਖ ਰਿਹਾ ਸੀ। ਮੈਂ ਜਨਜੋਤ ਨੂੰ ਕਿਹਾ, ਮੈਂ ਕਿਹਾ ਪਤਾ ਵੀ ਨਹੀਂ ਲੱਗਣਾ ਕਦੋਂ ਵੱਡੀ ਹੋ ਜਾਣੀ ਹੈ।
ਸਹੀ ਗੱਲ।
ਤੇ ਮੈਨੂੰ ਵੀ ਉਹ ਲੱਗਦਾ ਸੀ ਹਜੇ ਕੱਲ੍ਹ ਪਰਸੋਂ ਤਾਂ ਫਰਾਕ 'ਚ ਘੁੰਮਦੀ ਸੀ ਤੇ ਹੁਣ ਅੱਜ ਹੈ ਨਾ ਵਿਆਹ ਹੋ ਗਿਆ। ਸੋ ਇਹ ਇਹ ਦਿਲ ਦੀ ਜਿਹੜੀ ਸਾਂਝ ਹੈ ਨਾ, ਇਹ ਬੜੀ ਕਹਿੰਦੇ ਨੇ ਬੇਬਸ ਆ, ਇਹਦੇ ਅੱਗੇ ਬੇਬਸ ਆ, ਇਹਨੂੰ ਬਿਆਨ ਕਰਨਾ ਬੜਾ ਮੁਸ਼ਕਿਲ ਹੈ।
ਹਾਂ, ਇਹ ਇਹ ਤੁਸੀਂ ਬਿਆਨ ਨਹੀਂ ਕਰ ਸਕਦੇ ਤੁਸੀਂ। ਹਾਂ, ਹਾਂਜੀ।
ਇਹ ਚੀਜ਼ਾਂ ਤਾਂ ਤੁਹਾਡੀ ਲਾਈਫ ਦੇ ਵਿੱਚ ਨਾਲ ਚੱਲਦੀਆਂ ਨੇ ਕਿ ਅੱਗੇ ਉਹਨਾਂ ਦੇ
ਚੱਲਦੀਆਂ ਰਹਿੰਦੀਆਂ ਨੇ।
ਹੂੰ
ਬੱਚਿਆਂ ਨਾਲ ਵੀ ਉਨੀ ਉਹ ਅਟੈਚਮੈਂਟ ਹੁੰਦੀ ਹੈ, ਉਹਨਾਂ ਨੂੰ ਵੀ ਦੇਖ ਕੇ ਇੱਦਾਂ ਫਿਰ ਮੈਨੂੰ ਲੱਗੇ ਕਿ ਜਦੋਂ ਉਹ ਜਾ ਰਹੇ ਸੀ ਵੀ ਘਰ ਆ ਕੇ ਦੇਖਣਾ ਕਿੱਥੇ ਸਾਰਿਆਂ ਨੇ ਇੰਨੀ ਖੱਪ ਪਾਉਣੀ, ਫਿਰ ਕੱਲ੍ਹ ਖਾਲੀ ਖਾਲੀ ਬੈਠੇ, ਤਾਂ ਇੱਕ ਮੁਸ਼ਕਿਲ ਤਾਂ ਹੈ।
ਹੂੰ
ਫਿਰ ਰੂਟੀਨ 'ਚ ਆਉਣ ਨੂੰ ਹਫ਼ਤਾ ਦਸ ਦਿਨ ਲੱਗਦੇ ਨੇ ਕੰਮ ਕੁਮ।
ਲੱਗ ਹੂੰ
ਅੱਜ ਵੀ ਮੈਂ ਜਨਜੋਤ ਕੋਲ ਇੱਥੇ ਆ ਗਈ, ਸ਼ਾਇਦ ਮੈਂ ਅੱਜ ਘਰ ਹੁੰਦੀ ਤਾਂ ਬਹੁਤ ਅਪਸੈਟ ਹੋਣਾ ਸੀ, ਤੇ ਇੱਧਰ ਆ ਗਈ, ਫਿਰ ਆਪਣੇ ਆਪ ਨੂੰ ਆਪਾਂ ਬਿਜ਼ੀ ਕਰਦੇ ਹਾਂ।
ਹੂੰ
ਤਕਲੀਫ ਤਾਂ ਹੁੰਦੀ ਹੈ, ਦੂਰੀ ਦੂਰੀ ਹੈ।
ਬਿਲਕੁਲ।
ਸੋ ਬੱਚੇ ਤਾਂ ਮਾਂ ਤਾਂ ਹਮੇਸ਼ਾ ਹੀ ਚਾਹੁੰਦੀ ਹੈ ਮੇਰੇ ਆਲੇ ਦੁਆਲੇ ਘੁੰਮਣ, ਅੱਖਾਂ ਮੂਹਰੇ ਹੀ ਰਹਿਣ। ਆਪਣੇ ਪਾਪਾ ਨਾਲ ਵੀ ਬਹੁਤ ਜ਼ਿਆਦਾ ਅਟੈਚਡ ਹੈ, ਮੇਰੀ ਤੋਂ ਜ਼ਿਆਦਾ ਉਹਨੂੰ ਕੋਈ ਗੱਲ ਕਹਿਣੀ ਹੈ ਪਹਿਲਾਂ ਮੰਮਾ ਤਾਂ ਭੁੱਲ ਜੂ ਆਪਣੇ ਕੰਮਾਂ 'ਚ, ਉਹਨੇ ਪਾਪਾ ਨੂੰ ਕਹਿ ਦੇਣਾ, ਪਾਪਾ ਨਹੀਂ ਮੇਰੇ ਭੁੱਲਦੇ, ਇੱਕ ਸੈਕਿੰਡ 'ਚ ਪਹਿਲਾਂ ਚੀਜ਼ ਪਊ।
ਹੂੰ
ਪਾਪਾ ਉੱਥੇ ਅਮਰੂਦ ਨਾ ਬਹੁਤ ਪਤਾ ਨਹੀਂ ਪੰਦਰਾਂ ਸੌ ਰੁਪਏ ਹੈ ਕੁਛ ਇੱਕ ਅਮਰੂਦ ਦਾ ਰੇਟ ਦਿਖਾ ਰਹੀ ਸੀ ਫੋਨ 'ਤੇ, ਮੇਰੇ ਲਈ ਅਮਰੂਦ, ਉਹਦੇ ਆਉਣ ਤੋਂ ਪਹਿਲਾਂ ਅਮਰੂਦ ਆ ਰਹੇ ਨੇ, ਜਾਮਣਾ ਲੱਭ ਕੇ ਲਿਆਏ ਭੱਜ ਕੇ।
ਹੂੰ ਹਾਂ ਹੂੰ
ਸੋ ਉਹ ਚੀਜ਼ਾਂ ਅੱਜ ਵੀ ਜਿਵੇਂ ਉਹ ਪਹਿਲਾਂ ਲਿਆ ਕੇ ਰੱਖਦੇ ਸੀ ਨਾ ਉਹਨੂੰ ਛੋਟੀ ਹੁੰਦੀ, ਤੇ ਹੁਣ ਜਦੋਂ ਵੀ ਉਹ ਆਉਂਦੀ ਆ ਉਹਦੀ ਚੋਇਸ ਦੀ ਹਰ ਚੀਜ਼ ਘਰੇ ਪਹਿਲਾਂ ਪੈਂਦੇ ਆ।
ਘਰੇ ਹੁੰਦੀਆਂ ਨੇ ਜੀ।
ਹੂੰ।
ਤੇ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ 'ਚ ਧੀ ਗਾਣੇ ਦੇ ਲਈ?
ਬਿਲਕੁਲ ਜੀ, ਬਹੁਤ ਪਿਆਰਾ ਤੇ ਬਹੁਤ ਸੋਹਣਾ ਔਰ ਬੜੀ ਮਿਹਨਤ ਦੇ ਨਾਲ ਗੀਤ ਆ ਰਿਹਾ Dheeye, ਤੇ ਵੀਰ ਸਿੰਘ ਜੀ ਦਾ ਤੁਹਾਨੂੰ ਪਤਾ ਹੀ ਹੈ, ਬਹੁਤ ਸੋਹਣਾ ਲਿਖਦੇ ਵੀ ਆ, ਗਾਉਂਦੇ ਆ। ਜਨਜੋਤ ਨੇ ਡਾਇਰੈਕਟ ਕੀਤਾ ਪੂਰਾ, ਮਤਲਬ ਇੱਕ ਫਾਦਰ ਜਿੱਦਾਂ ਆਪਣੀ ਬੇਟੀ ਦੇ ਲਈ ਕੀ ਕਰ ਸਕਦਾ ਹੈ ਤੁਸੀਂ ਸਾਰੇ ਸਮਝਦੇ ਹੋ। ਤੇ ਜਨਜੋਤ ਐਜ਼ ਅ ਡਾਇਰੈਕਟਰ ਨਹੀਂ, ਐਜ਼ ਫਾਦਰ ਉਹਨਾਂ ਨੇ ਇਸ ਗੀਤ ਨੂੰ ਕੀਤਾ। ਤੇ ਮੈਂ ਵੀ ਇਹਦੇ ਵਿੱਚ ਐਕਟ ਇੱਕ ਐਕਟਰ ਨੇ ਨਹੀਂ, ਐਜ਼ ਏ ਮਦਰ ਕੰਮ ਕੀਤਾ। ਤੇ ਰੂਪੀ ਮੈਨੂੰ ਇਹ ਹੈ ਵੀ ਕਿ ਮੇਰੀ ਬੱਚੀ ਹੈ, ਮੇਰੀ ਬੇਟੀ ਹੈ, ਤਾਂ ਮੈਂ ਉਹਦੇ ਵਿੱਚ ਉਸ ਨੂੰ ਉਹੀ ਚੀਜ਼ਾਂ ਦੇਖ ਰਹੀ ਸੀ ਤੇ ਉਹੀ ਤਕਲੀਫ ਹੋ ਰਹੀ ਸੀ। ਸੋ ਇਹੋ ਜਿਹੇ ਗੀਤ ਮੈਂ ਚਾਹੂੰਗੀ ਬਣਦੇ ਰਹਿਣ ਤੇ ਇਹ ਗੀਤ ਦੇਖਣਾ ਨਾ ਭੁੱਲਿਓ, ਤੇ ਤੁਹਾਡਾ ਪਿਆਰ ਸਾਨੂੰ ਬਹੁਤ ਜ਼ਰੂਰੀ ਹੈ। ਸ਼ੁਕਰੀਆ।
ਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਇਹੀ ਗੱਲ ਕਹੂੰਗਾ ਕਿ ਇਹ ਗਾਣਾ ਨਹੀਂ ਹੈ, ਇਮੋਸ਼ਨਸ ਨੇ। ਗਾਣੇ ਦਾ ਨਾਂ ਭਾਵੇਂ ਧੀ ਹੈ, ਪਰ ਤੁਸੀਂ ਚਾਹੇ ਬ੍ਰਦਰ ਦੇ ਪੁਆਇੰਟ ਆਫ View ਨਾਲ ਵੇਖ ਲਓ, ਫਾਦਰ ਦੇ ਪੁਆਇੰਟ ਆਫ View ਨਾਲ ਵੇਖ ਲਓ, ਤੁਹਾਨੂੰ ਆਪਣਾ ਕਿਰਦਾਰ ਉਹ 'ਚ ਨਜ਼ਰ ਆਊਗਾ। ਸੋ ਮੈਂ ਵੀ ਇਹ ਗੀਤ ਆਪਣੇ ਬੇਟੀ ਨੂੰ ਡੈਡੀਕੇਟ ਕੀਤਾ। ਸੋ ਮੈਨੂੰ ਲੱਗਿਆ ਕਿ ਇਹ ਗਾਣਾ ਮੈਨੂੰ ਉਹਨੂੰ ਡੈਡੀਕੇਟ ਕਰਨਾ ਚਾਹੀਦਾ, ਤਾਂ ਕਿ ਅੱਜ ਤੋਂ ਵੀਹਾਂ ਸਾਲਾਂ ਬਾਅਦ, ਪੱਚੀਆਂ ਸਾਲਾਂ ਬਾਅਦ, ਪੰਜਾਹ ਸਾਲਾਂ ਬਾਅਦ ਜਦੋਂ ਆਪਣੇ ਅੱਗੇ ਕਿਸੇ ਨੂੰ ਵਿਖਾਊਗੀ ਤੇ ਪ੍ਰਾਊਡ ਫੀਲ ਕਰੇ ਕਿ ਆ ਮੇਰੇ ਫਾਦਰ ਨੇ ਮੇਰੇ ਲਈ ਬਣਾਇਆ ਸੀ।
ਫੀਲ ਕਰੂਗੀ ਜੀ। Thank you so much.
Thank you ਜੀ, thank you, ਸਤਿ ਸ਼੍ਰੀ ਅਕਾਲ।